ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਆਸਾ ਰਾਗ ਦੇ ਵਿੱਚ ਚੱਲ ਰਹੀ ਹੈ। ਪਾਤਸ਼ਾਹ ਜੀ ਦਾ ਸ਼ੰਤ ਸੰਪੂਰਨ ਹੋਇਆ ਸੀ ਕੱਲ੍ਹ। ਅਗਲਾ ਸ਼ੰਤ ਮਹਾਰਾਜ ਜੀ ਦੂਜਾ ਸ਼ੰਤ ਇੱਥੇ ਆਰੰਭ ਕਰਦੇ ਹਨ। ਸਤਿਗੁਰੂ ਜੀ ਦਾ ਇਹ ਸ਼ਬਦ ਚਾਰ ਸੌ ਤਰਤਾਲੀ ਅੰਗ ਤੇ ਸੁਭਾਇਮਾਨ ਹੈ। ਆਓ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹਨ ਜੀ। ਆਸਾ ਮਹੱਲਾ ਚੌਥਾ। ਝਿਮ ਝਿਮੈ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ ਰਾਮ। ਗੁਰਮੁਖੈ ਗੁਰਮੁਖ ਨਦਰੀ ਰਾਮ ਪਿਆਰਾ ਰਾਮ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਆਪ ਜਗਿਆਸੂ ਮੁਖ ਦੁਆਰਾ ਸ਼ਬਦ ਦੀ ਆਰੰਭਤਾ ਕਰਦੇ ਹਨ। ਉੱਥੇ ਮਹਾਰਾਜ ਜੀ ਸੱਚੇ ਨਾਮ ਦੀ ਮਹਿਮਾ ਦਰਸਾਉਂਦੇ ਹੋਏ ਉਪਦੇਸ਼ ਬਖਸ਼ਦੇ ਹਨ। ਝਿਮ ਝਿਮੈ ਝਿਮ ਝਿਮ ਵਰਸੇ ਅੰਮ੍ਰਿਤ ਧਾਰਾ ਰਾਮ। ਸਤਿਗੁਰੂ ਜੀ ਬਚਨ ਕਰਦੇ ਹਨ, ਕਹਿੰਦੇ ਜਿਸ ਤਰ੍ਹਾਂ ਇੱਕ ਪਿਆਰਿਓ ਵਰਖਾ ਰੁੱਤ ਦੇ ਵਿੱਚ, ਬਾਰਿਸ਼ ਰੁੱਤ ਦੇ ਵਿੱਚ, ਸਾਵਣ ਦੇ ਮਹੀਨੇ ਵਿੱਚ ਝਿਮ ਝਿਮੀ ਵਰਸ਼ਾ ਵੀ ਹੁੰਦੀ ਹੈ। ਕਈ ਵਾਰੀ ਬਹੁਤੀ ਤੇਜ਼ ਵਰਸ਼ਾ ਹੁੰਦੀ ਹੈ, ਬਾਰਿਸ਼ ਹੁੰਦੀ ਹੈ, ਜਿਹਦੇ ਵਿੱਚ ਮਿੰਟ 'ਚ ਮੀਂਹ ਪੈ ਕੇ ਬਾਰਿਸ਼ ਪੈ ਕੇ ਹਟ ਜਾਂਦੀ ਹੈ। ਇੱਕ ਝਿਮ ਝਿਮੀ ਬਾਰਿਸ਼ ਹੁੰਦੀ ਹੈ ਜਿਹੜੀ ਕਿ ਮਾੜੀ ਮਾੜੀ ਫੂਰ ਪੈਂਦੀ ਹੈ, ਜਿਹਦਾ ਮਹਾਰਾਜ ਜੀ ਕਹਿੰਦੇ ਮਿਠਾਸ ਆਨੰਦ ਅਲੱਗ ਹੁੰਦਾ ਹੈ। ਉਹਦੇ ਨਾਲ ਸਰੀਰ ਨੂੰ ਠੰਡ ਪੈਂਦੀ ਹੈ, ਹਰ ਪਾਸੇ ਠੰਡਾ ਮੌਸਮ ਬਣ ਜਾਂਦਾ।
ਉਹਨੂੰ ਝਿਮ ਝਿਮੀ ਬਾਰਿਸ਼ ਕਹਿੰਦੇ ਹਨ ਕਿ ਮਾੜੀ ਮਾੜੀ ਸਹਿਜੇ ਸਹਿਜੇ ਬਾਰਿਸ਼ ਪੈਣੀ, ਸਹਿਜੇ ਸਹਿਜੇ ਬੂੰਦਾਂ ਬਾਰਿਸ਼ ਦੀਆਂ ਗਿਰਦੀਆਂ ਹਨ। ਇਸੇ ਤਰ੍ਹਾਂ ਮਹਾਰਾਜ ਜੀ ਉਦਾਹਰਨ ਲੈ ਕੇ ਅੰਮ੍ਰਿਤ ਧਾਰਾ ਦੀ ਗੱਲ ਕਰਦੇ ਹਨ। ਕਹਿੰਦੇ ਇਸੇ ਤਰ੍ਹਾਂ ਗੁਰਮੁਖਾਂ ਦੇ ਅੰਦਰ ਸੱਚੇ ਨਾਮ ਦੀ ਵਰਖਾ ਹੁੰਦੀ ਹੈ, ਅੰਮ੍ਰਿਤ ਧਾਰਾ ਚੱਲਦੀ ਹੈ। ਮਹਾਰਾਜ ਜੀ ਕਹਿੰਦੇ ਗੁਰਮੁਖੇ ਗੁਰਮੁਖ ਨਦਰੀ RAM ਪਿਆਰਾ RAM। Maharaj ji ਕਹਿੰਦੇ ਗੁਰਮੁਖ ਜਿਹੜੇ ਹਨ ਉਹ ਸਦਾ ਹੀ ਅੰਮ੍ਰਿਤ ਨਾਮ ਦਾ ਆਨੰਦ ਲੈਂਦੇ ਹਨ। ਕਹਿੰਦੇ ਉਹਨਾਂ ਦੇ ਹਿਰਦੇ ਵਿੱਚ ਝਿਮ ਝਿਮੀ ਬਾਰਿਸ਼ ਦੀ ਤਰ੍ਹਾਂ ਮਿੱਠਾ ਆਨੰਦ, ਸੱਚੇ ਨਾਮ ਦਾ ਰਸ ਮਹਾਰਾਜ ਜੀ ਕਹਿੰਦੇ ਪੈਦਾ ਹੋ ਜਾਂਦਾ। ਗੁਰਮੁਖੇ ਗੁਰਮੁਖ ਨਦਰੀ RAM ਪਿਆਰਾ RAM। Maharaj ji ਕਹਿੰਦੇ ਗੁਰੂ ਦੀ ਮੱਤ ਲੈ ਕੇ ਗੁਰੂ ਦੀ, ਮਹਾਰਾਜ ਜੀ ਕਹਿੰਦੇ ਗੁਰੂ ਦੁਆਰਾ ਸੋਝੀ ਮਿਲਦੀ ਹੈ। ਤਾਂ ਮਹਾਰਾਜ ਜੀ ਕਹਿੰਦੇ ਉਹ ਮਾਲਕ ਹਰੀ ਜਿਹੜਾ ਉਹ ਨਜ਼ਰ ਆਉਂਦਾ ਹੈ, ਗੁਰਮੁਖ ਨਦਰੀ RAM। Maharaj ji ਕਹਿੰਦੇ ਰਮਿਆ ਹੋਇਆ ਮਾਲਕ ਜਿਹੜਾ ਹੈ ਉਹ ਮਹਾਰਾਜ ਜੀ ਕਹਿੰਦੇ ਪ੍ਰਕਾਸ਼ ਹੁੰਦਾ, ਨਜ਼ਰ ਆਉਂਦਾ, ਉਹ ਪਿਆਰਾ ਲੱਗਦਾ। RAM ਨਾਮ ਪਿਆਰਾ ਜਗਤ ਨਿਸਤਾਰਾ, RAM ਨਾਮ ਵਡਿਆਈ। ਤੇ ਮਹਾਰਾਜ ਜੀ ਕਹਿੰਦੇ ਉਹ ਗੁਰਮੁਖਾਂ ਨੂੰ ਰਮੇ ਹੋਏ ਨਾ ਪਰਮੇਸ਼ਰ ਦਾ ਨਾਮ ਪਿਆਰਾ ਲੱਗਦਾ। ਜਿਵੇਂ ਸਾਨੂੰ ਬਾਹਰੋਂ ਮੋਹ ਪਿਆਰਾ ਲੱਗਣਾ ਸ੍ਰਿਸ਼ਟੀ ਦਾ, ਸੰਸਾਰੀ ਵਸਤੂਆਂ ਪਿਆਰੀਆਂ ਲੱਗਦੀਆਂ, ਜੀਵਾਂ ਦਾ ਮੋਹ ਨਾਲ ਸਾਡਾ ਪਿਆਰ ਹੈ, ਸਾਡੀ ਮੋਹ ਕਰਦੇ ਹਾਂ। ਪਰ ਗੁਰਮੁਖ ਜਨ, ਗੁਰੂ ਰਾਮਦਾਸ ਜੀ ਕਹਿੰਦੇ ਉਹਨਾਂ ਨੂੰ ਰਾਮ ਪਿਆਰਾ ਲੱਗਦਾ, ਰਮੇ ਹੋਏ ਰਾਮ ਦਾ ਨਾਮ ਪਿਆਰਾ ਲੱਗਦਾ, ਜਗਤ ਨਿਸਤਾਰਾ। ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਰਾਮ ਪਿਆਰਾ ਲੱਗਦਾ ਤੇ ਮਹਾਰਾਜ ਜੀ ਕਹਿੰਦੇ ਉਹ ਇਸ ਜਗਤ ਤੋਂ ਤਰ ਜਾਂਦੇ ਹਨ, ਉਹਨਾਂ ਦਾ ਨਿਸਤਾਰਾ ਹੋ ਜਾਂਦਾ। ਜਿਨ੍ਹਾਂ ਨੂੰ ਰਾਮ ਪਿਆਰਾ ਲੱਗਣ ਲੱਗ ਜਾਂਦਾ, ਰਮਿਆ ਹੋਇਆ ਮਾਲਕ ਹਰੀ ਪਿਆਰਾ ਲੱਗਦਾ, ਮਹਾਰਾਜ ਜੀ ਕਹਿੰਦੇ ਉਹਨਾਂ ਦਾ ਜਗਤ ਦੇ ਵਿੱਚ ਨਿਸਤਾਰਾ ਹੋ ਜਾਂਦਾ, ਇਸ ਸਾਗਰ ਤੋਂ ਤਰ ਜਾਂਦੇ ਹਨ। ਰਾਮ ਨਾਮ ਵਡਿਆਈ, ਹਰੀ ਦੇ ਨਾਮ ਦੇ ਨਾਲ ਇਹ ਵਡਿਆਈ ਹਾਸਲ ਕਰ ਲੈਂਦੇ ਹਨ। ਉਹ ਹਰੀ ਦੇ ਨਾਮ ਦੀਆਂ ਵਡਿਆਈਆਂ ਪਾ ਕੇ ਇਸ ਭਵ ਸਾਗਰ ਤੋਂ ਪਾਰ ਹੋ ਜਾਂਦੇ ਹਨ। ਭਾਈ ਕਲ ਜੁਗ ਰਾਮ ਨਾਮ ਬੋਹਿਥਾ ਗੁਰਮੁਖ ਪਾਰ ਲੰਘਾਈ। ਇਹ ਮਹਾਰਾਜ ਜੀ ਨੇ ਦੱਸਤਾ ਨਾ, ਕਹਿੰਦੇ ਕਲਯੁਗ ਦੇ ਵਿੱਚ ਪਿਆਰੇ ਹਰੀ ਦਾ ਨਾਮ ਹੀ ਬੋਹਿਥਾ ਹੈ, ਜਹਾਜ਼ ਹੈ।
ਗੁਰਮੁਖਾਂ ਵਾਸਤੇ ਮਹਾਰਾਜ ਜੀ ਨੇ ਜਹਾਜ਼ ਬਣਾਇਆ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਕਲਯੁਗ ਦੇ ਵਿੱਚ ਨਾਮ ਨੂੰ ਪ੍ਰਧਾਨਤਾ ਦਿੱਤੀ ਹੈ। ਉਹ ਪਰਮੇਸ਼ਰ ਨੇ, ਹਰੀ ਨੇ ਸੱਚੇ ਨਾਮ ਨੂੰ ਪ੍ਰਧਾਨ ਕੀਤਾ। ਜਿਹੜਾ ਕੋਈ ਇਹਨੂੰ ਜਪਦਾ, ਉਹ ਕਲਯੁਗ ਦੇ ਵਿੱਚ ਇਸ ਜਹਾਜ਼ ਤੇ ਚੜ੍ਹ ਕੇ ਪਾਰ ਹੋ ਜਾਂਦਾ ਹੈ। ਤੇ ਮਹਾਰਾਜ ਜੀ ਕਹਿੰਦੇ ਕਲਯੁਗ ਰਾਮ ਨਾਮ ਬੋਹਿਥਾ, ਗੁਰਮੁਖ ਪਾਰ ਲੰਘਾਈ। ਮਹਾਰਾਜ ਜੀ ਕਹਿੰਦੇ ਜਿਹੜੇ ਆਸਰਾ ਲੈ ਲੈਂਦੇ ਨਾ ਗੁਰੂ ਦੀ ਮੱਤ, ਗੁਰੂ ਦਾ ਸਹਾਰਾ, ਇਹ ਮਹਾਰਾਜ ਜੀ ਕਹਿੰਦੇ ਇਸ ਬੋਹਿਥ ਨਾਮ ਰੂਪੀ ਜਹਾਜ਼ ਤੇ ਬਹਿ ਕੇ ਉਹ ਭਵ ਸਾਗਰ ਨੂੰ ਪਾਰ ਕਰ ਜਾਂਦੇ ਹਨ। ਇਹ ਸ੍ਰਿਸ਼ਟੀ ਦਾ ਜਿਹੜਾ ਸਾਗਰ ਹੈ ਨਾ, ਅਗਨ ਸਾਗਰ ਹੈ, ਔਗੁਣਾਂ ਦਾ ਭਰਿਆ ਹੋਇਆ। ਤੇ ਮਹਾਰਾਜ ਜੀ ਕਹਿੰਦੇ ਇਸ ਪਾਪਾਂ ਦੇ ਔਗੁਣਾਂ ਦੇ ਭਰੇ ਸਾਗਰ ਤੋਂ ਕੋਈ ਸੰਸਾਰੀ ਜਹਾਜ਼ ਨਹੀਂ ਪਾਰ ਕਰ ਸਕਦਾ। ਇੱਥੇ ਤਾਂ ਸੱਚੇ ਨਾਮ ਦਾ ਮਹਾਰਾਜ ਜੀ ਨੇ ਜਹਾਜ਼ ਬਣਾਤਾ, ਵੱਡੀ ਕਿਰਪਾ ਕਰਤੀ ਗੁਰੂ ਅਰਜਨ ਦੇਵ ਮਹਾਰਾਜ ਨੇ। ਤਾਂ ਹੀ ਤਾਂ ਉਹਨਾਂ ਦਾ ਨਾਮ ਲੈਂਦੇ ਹਾਂ ਨਾ ਆਪਾਂ, ਵਡਿਆਉਂਦੇ ਹਾਂ ਸਤਿਗੁਰਾਂ ਨੂੰ। ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਹੀਦਾਂ ਦੇ ਸਾਰ ਸਰਤਾਜ, ਨਾਮ ਕੇ ਬੋਹਿਥ, ਨਾਮ ਕੇ ਜਹਾਜ਼, ਕਿਉਂਕਿ ਉਹਨਾਂ ਨੇ ਇਕੱਤਰਤਾ ਕੀਤੀ ਬਾਣੀ ਦੀ। ਵੱਡੀ ਮਹਾਰਾਜ ਜੀ ਨੇ ਘਾਲਣਾ ਘਾਲੀ, ਵੱਡੀ ਮਿਹਨਤ ਕੀਤੀ ਉਹਨਾਂ ਨੇ। ਉਹਨਾਂ ਨੂੰ ਪਤਾ ਸੀ ਕਿ ਸਮਾਂ ਅੱਗੇ ਭਿਆਨਕ ਆ ਰਿਹਾ, ਜਿੱਥੇ ਬਾਣੀ ਦੇ ਨਾਲ ਛੇੜਖਾਨੀਆਂ ਹੋਣਗੀਆਂ, ਰਲ ਵੰਡ ਹੋਏਗੀ। ਤੇ ਮਹਾਰਾਜ ਜੀ ਨੇ ਐਸੀ ਜਿਲਤਬੰਦ ਬਾਣੀ ਕੀਤੀ, ਇਕੱਤਰਤਾ ਕੀਤੀ, ਇਕੱਤਰਤਾ ਕਰਕੇ ਤੇ ਮਹਾਰਾਜ ਜੀ ਨੇ ਹੱਥੀਂ ਬਾਣੀ ਲਿਖਾਈ ਰਾਮਸਰ ਜਗ੍ਹਾ ਸ੍ਰੀ ਅੰਮ੍ਰਿਤਸਰ ਵਿਖੇ, ਜਿੱਥੇ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਨੂੰ ਅਤੇ ਬਾਬਾ ਬੁੱਢਾ ਜੀ ਦੀ ਹਾਜ਼ਰੀ ਦੇ ਵਿੱਚ ਇਹ ਸਾਰੀ ਬਾਣੀ ਲਿਖਵਾਣਾ ਕੀਤੀ, ਪੋਥੀ ਸਾਹਿਬ ਜੀ ਦੇ ਪ੍ਰਕਾਸ਼ ਕੀਤੇ, ਜਿਹਦੇ ਕਾਰਨ ਉਹਨਾਂ ਨੂੰ ਵੇਖੋ ਸ਼ਹੀਦੀ ਪਾਣੀ ਪਈ। ਉਹ ਸਿੱਖ ਧਰਮ ਦੇ ਪਹਿਲੇ ਸ਼ਹੀਦ ਹੋਏ, ਜਿਨ੍ਹਾਂ ਨੂੰ ਸ਼ਹੀਦਾਂ ਦੇ ਸਰਤਾਜ ਤਾਈਂ ਮੰਨਿਆ ਜਾਂਦਾ, ਕਿਉਂਕਿ ਉਹਨਾਂ ਦੀ ਪਹਿਲੀ ਸ਼ਹੀਦੀ ਹੋਈ, ਜਿੱਥੋਂ ਸ਼ਹੀਦੀਆਂ ਦੀ ਆਰੰਭਤਾ ਹੋਈ। ਤੇ ਉਹਨਾਂ ਨੂੰ ਇਸ ਕਾਰਨ, ਇਹ ਵੱਡੇ ਕਾਰਨ ਸੀ ਜਿਨ੍ਹਾਂ ਕਰਕੇ ਸ਼ਹੀਦੀ ਪਾਣੀ ਪਈ, ਕੋਈ ਇੱਕ ਕਾਰਨ ਨਹੀਂ ਸੀ। ਬ੍ਰਾਹਮਣਵਾਦ ਨਹੀਂ ਸੀ ਚਾਹੁੰਦਾ ਕਿ ਵੱਖਰਾ ਗ੍ਰੰਥ ਬਣੇ, ਬ੍ਰਾਹਮਣਵਾਦ ਨਹੀਂ ਸੀ ਚਾਹੁੰਦੇ ਕਿ ਚਾਰ ਦਰਵਾਜ਼ੇ ਬਣਨ, ਚਾਰੇ ਵਰਨ ਇਕੱਠੇ ਹੋਣ, ਸਾਰੀਆਂ ਜਾਤਾਂ ਪਾਤਾਂ ਦਾ ਸਿਲਸਿਲਾ ਖਤਮ ਹੋਵੇ। ਉਹ ਇਹ ਕੁਝ ਵੇਖ ਨਹੀਂ ਸੀ ਸਕਦੇ, ਬਹਾਨੇ ਬਣਾ ਕੇ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ। ਤੇ ਦੇਖੋ ਸਾਡੇ ਵਾਸਤੇ ਮਹਾਰਾਜ ਜੀ ਦੀ ਸ਼ਹੀਦੀ ਹੋਈ ਹੈ, ਸਾਨੂੰ ਬਾਣੀ ਦਾ ਜਹਾਜ਼ ਬਣਾ ਕੇ ਦੇ ਕੇ ਗਏ, ਜਿਹਦੇ ਵਿੱਚ ਕੋਈ ਵੀ ਭਵ ਸਾਗਰ ਦਾ ਜੀਵ, ਕੋਈ ਵੀ ਸੰਸਾਰੀ ਜੀਵ ਬਾਣੀ ਪੜ੍ਹ ਕੇ, ਬਾਣੀ ਵਿਚਾਰ ਕੇ, ਬਾਣੀ ਨੂੰ ਤੇ ਅੰਬਲ ਕਮਾ ਕੇ ਇਸ ਸਾਗਰ ਦੇ ਭਵ ਸਾਗਰ ਤੋਂ ਨਾਮ ਦੇ ਜਹਾਜ਼ ਵਿੱਚ ਬਹਿ ਕੇ ਪਾਰ ਹੋ ਸਕਦਾ ਹੈ। ਗੁਰਮੁਖ ਜਨ ਮਹਾਰਾਜ ਜੀ ਗੁਰੂ ਰਾਮਦਾਸ ਜੀ ਕਹਿ ਰਹੇ ਹਨ, ਕਹਿੰਦੇ ਉਹ ਪਾਰ ਉਤਰ ਜਾਂਦੇ ਹਨ। ਹਲਤ ਪਲਤ ਰਾਮ ਨਾਮ ਸਹੇਲੇ, ਗੁਰਮੁਖ ਕਰਨੀ ਸਾਰੀ। ਤੇ ਮਹਾਰਾਜ ਜੀ ਕਹਿੰਦੇ ਹਲਤ ਅਤੇ ਪਲਤ ਲੋਕ ਪਰਲੋਕ। ਤੇ ਮਹਾਰਾਜ ਜੀ ਕਹਿੰਦੇ ਰਾਮੇ ਹੋਏ ਨਾ ਪ੍ਰਭੂ ਦਾ ਨਾਮ ਹੈ ਜਿਹੜਾ ਉਹ ਸਹੇਲਾ ਬਣਦਾ, ਮਿੱਤਰ ਬਣਦਾ ਭਾਈ। ਮਹਾਰਾਜ ਜੀ ਕਹਿੰਦੇ ਲੋਕ ਪਰਲੋਕ ਵੇਸੀ ਭਾਈ ਸੇ, ਉਹ ਮਹਾਰਾਜ ਜੀ ਕਹਿੰਦੇ ਮਿੱਤਰ ਬਣ ਕੇ ਨਾਲ ਨਿਭਦਾ, ਸਹੇਲਾ ਬਣਾ ਦਿੰਦਾ। ਗੁਰਮੁਖ ਕਰਨੀ ਸਾਰੀ। ਮਹਾਰਾਜ ਜੀ ਕਹਿੰਦੇ ਗੁਰਮੁਖਾਂ ਦੀ, ਮਹਾਰਾਜ ਜੀ ਕਹਿੰਦੇ ਸੰਸਾਰ ਵਿੱਚ ਆਇਆ ਸਫਲ ਹੋ ਜਾਂਦਾ ਹੈ। ਉਹ ਇਹੀ ਕਾਰਜ ਕਰਦੇ ਹਨ, ਇਹੀ ਕੰਮ ਸੰਸਾਰ ਵਿੱਚ ਆਣ ਕੇ ਕਰਦੇ ਹਨ, ਨਾਮ ਜਪਣਾ, ਨਾਮ ਜਪਾਉਣਾ, ਇਹਦਾ ਵਪਾਰ ਕਰਨਾ, ਸੱਚੇ ਨਾਮ ਦਾ ਧਨ ਇਕੱਤਰ ਕਰਨਾ ਤੇ ਦੁਨੀਆ ਦੇ ਵਿੱਚ ਇਹ ਲੰਗਰ ਵਰਤਾਉਣਾ। ਇਹ ਬਾਣੀ ਦਾ ਵੀ ਲੰਗਰ ਹੈ। ਜਿਵੇਂ ਸਰੀਰ ਦਾ ਲੰਗਰ ਛਕਦੇ ਆ ਨਾ, ਉਹ ਸਰੀਰ ਦੀ ਪੂਰਤੀ ਵਾਸਤੇ ਪਿਆਰਿਓ, ਸਰੀਰ ਪੇਟ ਭਰਨ ਵਾਸਤੇ ਮਹਾਰਾਜ ਜੀ ਨੇ ਲੰਗਰ ਦੀ ਪਰੰਪਰਾ ਸ਼ੁਰੂ ਕੀਤੀ। ਪਹਿਲੋਂ ਪੰਗਤ ਫਿਰ ਸੰਗਤ, ਮਹਾਰਾਜ ਨੇ ਕਿਹਾ। ਗੁਰੂ ਅਮਰਦਾਸ ਮਹਾਰਾਜ ਜੀ ਨੇ ਹਦਾਇਤ ਕੀਤੀ, ਕੱਲੇ ਕਹਿੰਦੇ ਪਹਿਲੋਂ ਪੰਗਤ ਫਿਰ ਸੰਗਤ। ਹਦਾਇਤ ਕਰਤੀ ਮਹਾਰਾਜ ਨੇ ਗੋਬਿੰਦਵਾਲ ਸਾਹਿਬ ਵਿਖੇ। ਕਹਿੰਦੇ ਜਿਹੜਾ ਵੀ ਕੋਈ ਆਏ, ਕੋਈ ਵੱਡਾ ਆਏ, ਛੋਟਾ ਆਏ, ਰਾਜਾ ਆਏ, ਬਾਦਸ਼ਾਹ ਆਏ, ਸਾਰਿਆਂ ਨੂੰ ਇੱਕੋ ਹਦਾਇਤ ਹੈ ਕਿ ਪੰਗਤ ਵਿੱਚ ਬਹਿ ਕੇ ਲੰਗਰ ਛਕੇ ਫਿਰ ਦਰਸ਼ਨ ਪਾਏ। ਤੇ ਮਹਾਰਾਜ ਜੀ ਇਸੇ ਤਰ੍ਹਾਂ ਹੀ ਕਰਦੇ ਸੀ, ਜਿਹੜਾ ਵੀ ਹੁੰਦਾ ਸੀ ਬਾਦਸ਼ਾਹ ਤੱਕ ਉਹਨਾਂ ਦੀ ਪੰਗਤ ਵਿੱਚ ਬਹਿ ਕੇ ਲੰਗਰ ਛਕ ਕੇ ਗਏ, ਫਿਰ ਮਹਾਰਾਜ ਜੀ ਦੇ ਦਰਸ਼ਨ ਕਰ ਸਕੇ। ਦੇਖੋ ਮਹਾਰਾਜ ਜੀ ਦੀ ਮਹਿਮਾ, ਦੇਖੋ ਸਤਿਗੁਰਾਂ ਦੀ। ਇਹ ਭੋਜਨ ਨਾਮ ਦਾ ਭੋਜਨ ਆਤਮਾ ਵਾਸਤੇ, ਮਨ ਵਾਸਤੇ, ਤੇ ਸਰੀਰ ਦੀ ਤ੍ਰਿਪਤੀ ਵੀ ਓਨੀ ਮਹਾਰਾਜ ਜੀ ਕਹਿੰਦੇ ਜ਼ਰੂਰੀ ਹੈ। ਪਹਿਲਾਂ ਦੂਰ ਦਰਾਡੇ ਤੋਂ ਉਦੋਂ ਮਿਹਨਤ ਕਰਕੇ ਸੰਗਤਾਂ ਆਉਂਦੀਆਂ ਸੀ ਤੁਰ ਕੇ। ਹੁਣ ਤਾਂ ਸਾਧਨ ਨਾਲ ਆਪਾਂ ਘਰੋਂ ਰੱਜ ਕੇ ਭੋਜਨ ਛਕ ਕੇ ਜਾਂਦੇ ਹਾਂ, ਛੇਤੀ ਪਹੁੰਚ ਜਾਂਦੇ ਹਾਂ, ਪਰ ਉਦੋਂ ਪੈਂਡਾ ਲੰਬਾ ਹੁੰਦਾ ਸੀ। ਤੁਰ ਕੇ ਸੰਗਤਾਂ ਆਉਣਾ, ਬੜੀ ਮਿਹਨਤ ਦੇ ਨਾਲ ਦਰਸ਼ਨ, ਚਾਅ ਬੜਾ ਹੁੰਦਾ ਸੀ। ਇੰਨੀ ਇੰਨੀ ਦੂਰੋਂ ਸੰਗਤਾਂ ਕਈ ਕਈ ਦਿਨਾਂ ਦਾ ਪੈਂਡਾ ਤੈਅ ਕਰਕੇ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਸੀ। ਤੇ ਮਹਾਰਾਜ ਜੀ ਵੀ ਅੱਗੋਂ ਬੜਾ ਸਤਿਕਾਰ ਕਰਦੇ ਸੀ ਸੰਗਤਾਂ ਵਾਸਤੇ। ਕਈ ਤਰ੍ਹਾਂ ਦੇ ਭੋਜਨ ਤਿਆਰ ਕਰਨੇ, ਸੰਗਤਾਂ ਸਿੰਘਾਂ ਨੂੰ ਕਹਿਣਾ ਵੀ ਸੰਗਤਾਂ ਨੂੰ ਕੋਈ ਕਮੀ ਨਾ ਰਵੇ, ਜਿਹੜੀ ਵੀ ਸੰਗਤ ਆਏ ਉਹਨੂੰ ਕਹੋ ਵੀ ਭਾਈ ਲੰਗਰ ਪਾਣ ਕਰੇ, ਫਿਰ ਸੰਗਤ, ਫਿਰ ਪੰਗਤ। ਮਹਾਰਾਜ ਜੀ ਕਹਿੰਦੇ ਉਸ ਤੋਂ ਬਾਅਦ ਸੰਗਤ। ਤੇ ਸਾਧ ਸੰਗਤ ਜੀ ਉਹ ਵੱਡਾ ਸਤਿਗੁਰੂ ਦੇ ਘਰ ਦੇ ਵਿੱਚ ਪੰਗਤ ਸੰਗਤ ਦਾ ਸਤਿਕਾਰ ਹੈ, ਮਹਿਮਾ ਹੈ। ਜਿੱਥੇ ਦੇਖੋ ਹਜੇ ਤੱਕ ਦੁਨੀਆ ਭਰ ਦੀ ਦੁਨੀਆ ਲੋਕ ਆਣ ਕੇ ਪੰਗਤ ਵਿੱਚ ਬੈਠ ਕੇ ਭੋਜਨ ਕਰਦੇ ਹਨ, ਲੰਗਰ ਛਕਦੇ ਹਨ, ਫਿਰ ਮਹਾਰਾਜ ਦੇ ਦਰਸ਼ਨ ਕਰਦੇ ਹਨ। ਉਹ ਪਰੰਪਰਾ ਉਦੋਂ ਦੀ ਚੱਲਦੀ ਆ ਰਹੀ ਹੈ। ਇੱਥੇ ਮਹਾਰਾਜ ਜੀ ਮਨ ਦੀ ਤ੍ਰਿਪਤੀ ਕਰਦੇ ਹਨ। ਮਹਾਰਾਜ ਜੀ ਕਹਿੰਦੇ ਭਾਈ ਉੱਥੇ ਹਲਤ ਪਲਤ ਰਾਮ ਨਾਮ ਸੁਹੇਲਾ, ਗੁਰਮੁਖ ਕਰਨੀ ਸਾਰੀ। ਗੁਰਮੁਖਾਂ ਦੀ ਇਹੀ ਕਰਨੀ ਕਮਾਈ ਹੈ ਕਿ ਉਹੀ ਕੰਮ ਕਰਦੇ ਹਨ ਕਿ ਉਹ ਮਹਾਰਾਜ ਦੇ ਭਜਨ ਨੂੰ, ਬੰਦਗੀ ਨੂੰ ਕਰਕੇ ਦੁਨੀਆ ਵਿੱਚ ਵਰਤਾਂਦੇ ਹਨ। ਨਾਨਕ ਦਾਤ ਦਇਆ ਕਰ ਦੇਵੈ। ਮਹਾਰਾਜ ਜੀ ਬਚਨ ਕਰਦੇ ਨੇ ਅਗਲੀ ਪੰਕਤੀ ਵਿੱਚ, ਨਾਨਕ ਦਾਤ ਦਇਆ ਕਰ ਦੇਵੈ, ਰਾਮ ਨਾਮ ਨਿਸਤਾਰੀ। ਉਹ ਦਇਆ ਜਿਹਦੇ ਤੇ ਕਰਦਾ ਹੈ ਨਾ ਮਾਲਕ, ਮਹਾਰਾਜ ਜੀ ਕਹਿੰਦੇ ਇਹ ਨਾਨਕ ਇਹ ਦਾਤ ਉਹ ਦਇਆ ਕਰਕੇ ਜੇ ਦੇ ਦੇਵੇ, ਮਿਹਰ ਕਰੇ ਕਰ ਦੇਵੇ, ਰਾਮ ਨਾਮ ਨਿਸਤਾਰੀ। ਰਮੇ ਹੋਏ ਨਾਮ ਦੇ ਨਾਲ ਮਹਾਰਾਜ ਜੀ ਕਹਿੰਦੇ ਇਸ ਭਾਵ ਸਾਗਰ ਤੋਂ ਨਿਸਤਾਰੀ ਤੋਂ ਭਾਵ ਪਾਰੋ ਤਾਰਾ ਹੈ। ਅਗਲਾ ਬੰਦ ਮਹਾਰਾਜ ਜੀ ਭਾਈ ਆਰੰਭ ਕਰਦੇ ਹਨ, ਰਾਮੋ ਰਾਮ ਨਾਮ ਜਪਿਆ, ਦੁਖ ਕਿਲ ਵਿਖ ਨਾਸ ਗਵਾਇਆ ਰਾਮ। ਰਾਮੋ ਰਾਮ ਨਾਮ ਜਪਿਆ। ਇਹ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਗੁਰਮੁਖਾਂ ਨੇ ਹਰੀ ਦਾ ਨਾਮ ਜਪਿਆ, ਦੁੱਖ ਕਿਲ ਵਿਖ ਨਾਸ ਗਵਾਇਆ ਰਾਮ। ਮਹਾਰਾਜ ਜੀ ਕਹਿੰਦੇ ਉਹਨਾਂ ਦੇ ਦੁੱਖ ਕਿਲ ਵਿਖ ਪਾਪ ਮਹਾਰਾਜ ਜੀ ਕਹਿੰਦੇ ਨਾਸ ਹੋ ਗਏ। ਜਿਨ੍ਹਾਂ ਨੇ ਰਮੇ ਹੋਏ ਗੁਰਮੁਖਾਂ ਨੇ ਪ੍ਰਭੂ ਦੇ ਨਾਮ ਨੂੰ ਧਿਆਉਣਾ ਕੀਤਾ, ਉਹਨਾਂ ਦੇ ਕਰਮ ਮਾੜੇ ਕਰਮਾਂ ਦਾ ਨਾਸ ਕਰਤਾ ਮਹਾਰਾਜ ਨੇ, ਉਹਨਾਂ ਦੀ ਆਤਮਾ ਨਿਰਮਲ ਬਣ ਗਈ। ਗੁਰ ਪਰਚੇ ਗੁਰ ਪਰਚੇ ਧਿਆਇਆ, ਮੈਂ ਹਿਰਦੇ ਨਾਮ ਰਵਾਇਆ ਰਾਮ। ਗੁਰ ਪਰਚੇ ਤੋਂ ਭਾਵ ਗੁਰ ਪਰਚੇ ਗੁਰ ਪਰਚੇ ਧਿਆਇਆ। ਮਹਾਰਾਜ ਜੀ ਕਹਿੰਦੇ ਉਹਨੂੰ ਦ੍ਰਿੜ ਕੀਤਾ ਵਾਰ-ਵਾਰ। ਮਹਾਰਾਜ ਜੀ ਕਹਿੰਦੇ ਮੈਂ ਹਿਰਦੇ ਰਾਮ ਰਵਾਇਆ ਰਾਮ। ਹਿਰਦੇ ਦੇ ਵਿੱਚ ਮਹਾਰਾਜ ਜੀ ਕਹਿੰਦੇ ਉਹ ਰਮੇ ਹੋਏ ਮਾਲਕ ਨੂੰ ਮਹਾਰਾਜ ਜੀ ਕਹਿੰਦੇ ਵਸਾਣਾ ਕੀਤਾ, ਇੰਦਰੀਆਂ ਤੋਂ ਮਨ ਦੇ ਵਿੱਚੋਂ ਉਹਨੂੰ ਹਿਰਦੇ ਦੇ ਵਿੱਚੋਂ ਧਿਆਉਣਾ ਕੀਤਾ। ਰਵ ਰਵਿਆ ਰਾਮ ਹਿਰਦੇ ਪਰਮਗਤ ਪਾਈ, ਜਾਂ ਗੁਰ ਸਰਨਾਈ ਆਏ। ਮਹਾਰਾਜ ਜੀ ਕਹਿੰਦੇ ਜਦੋਂ ਗੁਰੂ ਦੀ ਸ਼ਰਨ ਆਏ ਨਾ ਸੀ, ਗੁਰੂ ਦੀ ਸ਼ਰਨ ਮੈਂ ਗ੍ਰਹਿਣ ਕੀਤੀ, ਮਹਾਰਾਜ ਜੀ ਕਹਿੰਦੇ ਹਿਰਦੇ ਦੇ ਵਿੱਚ ਪਰਮ ਗਤੀ ਪ੍ਰਾਪਤ ਹੋਈ। ਗੁਰ ਸਰਨਾਈ ਆਏ ਜਾਂ ਗੁਰ ਸਰਨਾਈ ਜਾਂ ਤੇ ਬੰਦ ਹੁੰਦਾ। ਮਹਾਰਾਜ ਜੀ ਕਹਿੰਦੇ ਗੁਰੂ ਦੀ ਜਦੋਂ ਗੁਰੂ ਦੀ ਸ਼ਰਨ ਆਏ, ਜਦੋਂ ਗੁਰੂ ਦੇ ਘਰ ਵਿੱਚ ਗੁਰੂ ਦੀ ਸ਼ਰਨ ਆ ਗਏ, ਰਵ ਰਿਹਾ ਰਵ ਰਵਿਆ ਰਾਮ ਹਿਰਦੇ ਪਰਮਗਤ ਪਾਈ। ਮਹਾਰਾਜ ਜੀ ਕਹਿੰਦੇ ਰਮਿਆ ਹੋਇਆ ਮਾਲਕ ਹਿਰਦੇ ਵਿੱਚ ਆ ਵਸਿਆ, ਫਿਰ ਪਰਮਗਤ ਮਿਲ ਗਈ। ਉਹਦੇ ਘਰ ਉਹਦੀ ਸ਼ਰਨ ਗ੍ਰਹਿਣ ਕਰਨ ਦੇ ਨਾਲ ਲੋਭ ਵਿਕਾਰ ਨਾਵ ਡੁੱਬਦੀ ਨਿਕਲੀ, ਜਾਂ ਸਤਿਗੁਰ ਨਾਮ ਦ੍ਰਿੜਾਏ। ਜਿਹੜੀ ਨਾਮ ਸੰਸਾਰ ਰੂਪੀ ਨਾਵ ਹੈ ਨਾ, ਬੇੜੀ ਡੁੱਬਦੀ ਹੈ, ਉਹਨੂੰ ਮਾਲਕ ਨੇ ਪਾਰ ਕਰਤਾ। ਬਚਨ ਕਰਦੇ ਨੇ ਪਾਤਸ਼ਾਹ ਜੀ, ਕਹਿੰਦੇ ਲੋਭ ਵਿਕਾਰ ਨਾਵ ਡੁੱਬਦੀ ਨਿਕਲੀ। ਲੋਭ ਵਿਕਾਰਾਂ ਦੀ ਜਿਹੜੀ ਨਾਵ ਹੈ ਨਾ, ਉਹ ਡੁੱਬਦੀ ਦੇਖੀ। ਇਹ ਮਹਾਰਾਜ ਜੀ ਕਹਿੰਦੇ ਸਤਿਗੁਰ ਨਾਮ ਦ੍ਰਿੜਾਏ। ਜਦੋਂ ਸਤਿਗੁਰੂ ਦਾ ਨਾਮ ਦ੍ਰਿੜ ਕੀਤਾ, ਮਹਾਰਾਜ ਜੀ ਕਹਿੰਦੇ ਇਸ ਡੁੱਬਦੀ ਬੇੜੀ ਨੂੰ ਉਹਨੇ ਮਾਲਕ ਨੇ ਪਾਰ ਕਰਤਾ। ਜਦੋਂ ਉਹਨੂੰ ਨਾਮ ਨੂੰ ਵਾਰ-ਵਾਰ ਦ੍ਰਿੜ ਕੀਤਾ, ਧਿਆਉਣਾ ਕੀਤਾ, ਤੇ ਮਹਾਰਾਜ ਜੀ ਕਹਿੰਦੇ ਡੁੱਬਦੀ ਮਨ ਬੇੜੀ ਜਿਹੜੀ ਆ ਉਹ ਪਾਰ ਹੋ ਗਈ। ਜੀਵ ਦਾਨ ਗੁਰਪੂਰੇ ਦੀਆ, ਰਾਮ ਨਾਮ ਚਿਤ ਲਾਏ। ਜੀ ਦਾਨ ਜੀ ਆਤਮਾ, ਗੁਰਪੂਰੇ ਤੋਂ ਮਹਾਰਾਜ ਜੀ ਕਹਿੰਦੇ ਨਾਮ ਪ੍ਰਾਪਤ ਹੋਇਆ, ਰਾਮ ਨਾਮ ਚਿੱਤ ਲਾਏ। ਜਦੋਂ ਰਮੇ ਹੋਏ ਪ੍ਰਭੂ ਦੇ ਨਾਮ ਨਾਲ ਚਿੱਤ ਲਾ ਲਿਆ ਭਾਈ, ਮਹਾਰਾਜ ਜੀ ਕਹਿੰਦੇ ਫਿਰ ਜੀ ਦਾਨ ਮਿਲਦਾ, ਜੀ ਆਤਮਾ ਸਰਜੀਤ ਹੁੰਦੀ ਹੈ। ਜੀ ਦਾਨ ਤੋਂ ਭਾਵ ਜੀਵ ਆਤਮਾ ਜਿਹੜੀ ਹੈ ਉਹ ਜੰਮਣ ਮਰਨ ਤੋਂ ਰਹਿਤ ਹੋ ਜਾਂਦੀ ਹੈ, ਉਹ ਸਰਜੀਤ ਹੋ ਜਾਂਦੀ ਹੈ, ਮਰੀ ਪਈ ਆਤਮਾ ਜਿੰਦੀ ਹੁੰਦੀ ਹੈ। ਗੁਰਪੂਰੇ ਦੀਆ, ਗੁਰਪੂਰੇ ਨੇ ਜਦੋਂ ਨਾਮ ਦੀ ਬਖਸ਼ਿਸ਼ ਦੇਤੀ, ਆਪ ਕਿਰਪਾਲ ਕਿਰਪਾ ਕਰ ਦੇਵੈ, ਨਾਨਕ ਗੁਰ ਸਰਨਾਏ। ਅਖੀਰਲੀ ਪੰਕਤੀ ਵਿੱਚ ਪਾਤਸ਼ਾਹ ਜੀ ਬਚਨ ਕਰਦੇ ਨੇ, ਆਪ ਕਿਰਪਾਲ ਕਿਰਪਾ ਪਰਾ ਕਰ ਦੇਵੈ। ਉਹ ਜਦੋਂ ਪਿਆਰਿਓ ਕਿਰਪਾ ਕਰਕੇ ਬਖਸ਼ਿਸ਼ ਕਰਦੇ, ਨਾਨਕ ਗੁਰ ਸਰਨਾਏ। ਮਹਾਰਾਜ ਜੀ ਕਹਿੰਦੇ ਮੈਂ ਗੁਰੂ ਦੀ ਸਰਨਾਏ, ਗੁਰੂ ਦੀ ਸ਼ਰਨ ਗ੍ਰਹਿਣ ਕਰਦਾ ਵਾਂ, ਜਿਨ੍ਹਾਂ ਨੇ ਕਿਰਪਾ ਧਾਰ ਕੇ ਕਿਰਪਾ ਕਰਤੀ, ਨਾਮ ਦੀ ਬਖਸ਼ਿਸ਼ ਕਰਤੀ। ਮਹਾਰਾਜ ਜੀ ਕਹਿੰਦੇ ਅਸੀਂ ਤਾਂ ਗੁਰੂ ਦੀ ਸ਼ਰਨ ਤੱਕਦੇ ਹਾਂ, ਗੁਰੂ ਦੀ ਸ਼ਰਨ ਗ੍ਰਹਿਣ ਕਰਦੇ ਹਾਂ। ਹੇ ਭਾਈ, ਉਹ ਸੱਚੇ ਮਾਲਕ ਦੀ ਸ਼ਰਨ ਗ੍ਰਹਿਣ ਕਰੀਏ, ਜਿਹਦੇ ਨਾਲ ਉਹ ਆਪ ਕਿਰਪਾ ਧਾਰ ਕੇ ਕਿਰਪਾ ਕਰਕੇ ਇਸ ਡੁੱਬਦੀ ਬੇੜੀ ਨੂੰ ਪਾਰ ਕਰ ਦਿੰਦਾ। ਇਹ ਭਵ ਸਾਗਰ ਤੋਂ ਸਾਨੂੰ ਪਾਰ ਕਰ ਦਿੰਦਾ। ਜਿਹੜੇ ਪਾਪਾਂ ਦੀ ਭਰੀ ਬੇੜੀ ਹੈ, ਉਹ ਪਾਪਾਂ ਨੂੰ ਹੀ ਨਿਵਰਤ ਕਰਕੇ ਬੇੜੀ ਨੂੰ ਪਾਰ ਲਾ ਦਿੰਦਾ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਦੋ ਬੰਦ ਇਸ ਸ਼ਬਦ ਦੇ ਸੰਪੂਰਨ ਹੋਏ ਹਨ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰਦੇ ਜੀ ਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ ਲੈਣ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।